ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ, ਮੈਂ ਢੰਡਾਰੀ ਕਲਾਂ ਦੀ ਰਹਿਣ ਵਾਲੀ ਹਾਂ ਜੀ। ਇਹ ਮੇਰੀ ਬੱਚੀ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਇਹਦੇ ਮੂੰਹ ਦੇ ਵਿੱਚੋਂ ਪੱਥਰ ਨਿਕਲਦੇ ਸੀਗੇ ਅਤੇ ਜਦੋਂ ਵੀ ਨਹਾਉਣ ਧੋਣ ਲੱਗਦੀ ਸੀਗੀ, ਇਹਦੇ ਪਾਣੀ ਦੇ ਵਿੱਚ ਬਹੁਤ ਸਾਰੀ ਮਿੱਟੀ ਇੰਨੀ ਬੁੱਕ ਬੁੱਕ ਆ ਜਾਂਦੀ ਸੀ। ਘਰ ਦੇ ਭਾਂਡੇ ਡੀਕਰ ਉੱਡ ਉੱਡ ਕੇ ਇਹਦੇ ਵੱਜੀ ਜਾਂਦੇ ਸੀਗੇ ਜੀ। ਬਹੁਤ ਜਗ੍ਹਾ ਘੁੰਮਣ 'ਤੇ ਸਾਨੂੰ ਕੁਛ ਨਹੀਂ ਉਹ ਹੋਇਆ। ਫਿਰ ਸਾਨੂੰ ਦੱਸ ਪਈ Aman BaBa ji ਦੇ ਢੰਡਾਰੀ ਕਲਾਂ ਦੇ ਵਿੱਚ ਨੇ, ਅਤੇ ਫਿਰ ਅਸੀਂ ਇਹਨਾਂ ਕੋਲ ਆਏ ਅਤੇ ਹੁਣ ਮੇਰੀ ਬੇਟੀ ਬਿਲਕੁਲ ਠੀਕ ਆ ਜੀ। ਬਾਬਾ ਜੀ ਨੇ ਸਾਡਾ ਹੱਥ ਫੜਿਆ ਵਾ, ਅਸੀਂ ਇਹਨਾਂ ਦੇ ਬਹੁਤ ਧੰਨਵਾਦ ਹਾਂ, ਬਹੁਤ ਬਹੁਤ ਇਹਨਾਂ ਦਾ ਸ਼ੁਕਰ ਆ ਜਿਨ੍ਹਾਂ ਨੇ ਮੇਰੀ ਬੇਟੀ ਨੂੰ ਅੱਜ ਠੀਕ ਕਰਤਾ। ਅੱਜ ਮੇਰੀ ਬੇਟੀ ਬਿਲਕੁਲ ਠੀਕ ਆ ਜੀ। ਉਦੋਂ ਮੁੜ ਕੇ ਜਦੋਂ ਦੇ ਅਸੀਂ ਬਾਬਾ ਜੀ ਕੋਲ ਆਏ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਨਾ ਮੇਰੀ ਬੇਟੀ ਨੂੰ ਕੋਈ ਪ੍ਰੋਬਲਮ ਆਈ ਆ, ਬਿਲਕੁਲ ਠੀਕ ਠਾਕ ਹੈਗੀ ਉੱਦਣ ਦੀ ਜਿੱਦਣ ਦੇ ਅਸੀਂ ਬਾਬਾ ਜੀ।
ਬੇਟਾ, ਸਹੀ ਕਰਨ ਵਾਲੇ ਤਾਂ ਪਰਮਾਤਮਾ, ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਗੁਰੂ ਮਹਾਰਾਜ ਜੀ ਹਰ ਇੱਕ ਨੂੰ ਜੀਵਨ ਦਾਨ ਦਿੰਦੇ ਆ। ਕਰਮਾਂ ਦੇ ਮੁਤਾਬਕ ਸਾਨੂੰ ਕੁਛ ਟਾਈਮ ਲਈ ਸਜ਼ਾ ਮਿਲਦੀ ਆ, ਬਾਕੀ ਪਰਮਾਤਮਾ ਦੀ ਮਰਜ਼ੀ। ਬੇਟਾ, ਤੁਹਾਡਾ ਨਾਂ ਕੀ ਹੈ?
ਮਨਦੀਪ ਮੇਰਾ ਨਾਮ ਹੈ।
ਅੱਛਾ, ਮਨਦੀਪ ਤੁਹਾਡਾ ਨਾਮ। ਬੇਟਾ, ਹੁਣ ਤੁਸੀਂ ਠੀਕ ਆ?
ਹਾਂਜੀ, ਹੁਣ ਮੈਂ ਠੀਕ ਹਾਂ।
ਤੁਹਾਨੂੰ ਕੀ ਦਿਸਦਾ ਹੁੰਦਾ ਸੀ, ਕੀ ਹੁੰਦਾ ਸੀ ਤੁਹਾਨੂੰ?
ਮੇਰੇ ਕੰਨਾਂ 'ਚ ਬਹੁਤ ਆਵਾਜ਼ਾਂ ਆਉਂਦੀਆਂ ਸੀ, ਮੇਰੇ ਮੂੰਹ 'ਚ ਮਿੱਟੀ ਆ ਜਾਂਦੀ ਸੀ, ਘਰੇ ਭਾਂਡੇ ਇੱਟਾਂ ਐਡੀਆਂ ਐਡੀਆਂ ਇੱਟਾਂ ਆ ਕੇ ਡਿੱਗਦੀਆਂ ਹੁੰਦੀਆਂ ਸੀਗੀਆਂ।
ਅੱਛਾ ਜੀ, ਹੁਣ ਤਾਂ ਇਹੋ ਜਿਹਾ ਕੁਛ ਨਹੀਂ ਦਿਸਦਾ?
ਨਹੀਂ ਜੀ, ਹੁਣ ਕਦੇ ਨਹੀਂ ਹੁੰਦਾ।
ਅੱਛਾ, ਹੁਣ ਕਦੇ ਨਹੀਂ ਹੁੰਦਾ। ਪਹਿਲਾਂ ਤੁਹਾਡੇ ਮੂੰਹ 'ਚੋਂ ਪੱਥਰ ਵੀ ਨਿਕਲਦੇ ਹੁੰਦੇ ਸੀ?
ਹਾਂਜੀ, ਮੇਰੇ ਮੂੰਹ 'ਚ ਪੱਥਰ ਆ ਜਾਂਦੇ ਸੀਗੇ।
ਅਤੇ ਤੁਹਾਨੂੰ ਖਾਣਾ ਵੀ ਜਿਹੜਾ ਲੈਟਰਿਨ ਬਾਥਰੂਮ ਵਰਗਾ ਦੱਸਦਾ ਸੀ?
ਹਾਂਜੀ।
ਹਾਂਜੀ, ਹੁਣ ਤੁਸੀਂ ਠੀਕ ਆ?
ਹਾਂਜੀ, ਜਦੋਂ ਚਾਹ ਬਣਾਉਣੀ ਹੋਣੀ, ਜੇ ਮੇਰੀ ਨਾਨੀ ਨੇ ਕਹਿ ਦੇਣਾ ਵੀ ਉਹ ਸਵਾਦ ਬਣੀ ਆ, ਤਾਂ ਉਹ 'ਚ ਨੂਣ ਪਾ ਦੇਣਾ।
ਚਲੋ। ਅੱਛਾ ਅੱਛਾ, ਹੁਣ ਬਿਲਕੁਲ ਸਾਰਾ ਕੁਛ ਹੁੰਦਾ। ਪਹਿਲਾਂ ਤੁਹਾਨੂੰ ਪਾਣੀ ਵੀ ਕਹਿੰਦੇ ਗਟਰ ਵਰਗਾ ਟੇਸਟ ਹੁੰਦਾ ਹੁੰਦਾ ਸੀ, ਪਾਣੀ ਦੇ ਵਿੱਚ ਵੀ ਤੁਹਾਨੂੰ ਲੈਟਰਿਨ ਬਾਥਰੂਮ ਵਰਗਾ ਮਹਿਸੂਸ ਹੁੰਦਾ ਸੀ ਜਾਂ ਦਿਸਦੀ ਹੁੰਦੀ ਸੀ ਉਂਝ?
ਹਾਂਜੀ, ਉਹ
ਮੁਸਕ ਆਉਂਦੀ ਮੁਸਕ ਆ ਜਾਂਦਾ ਸੀ ਕੰਨ 'ਚ।
ਅੱਛਾ, ਮੁਸ਼ਕ ਆਉਂਦੀ ਹੁੰਦੀ ਸੀ ਜਿਵੇਂ ਲੈਟਰਿਨ ਬਾਥਰੂਮ।
ਹਾਂਜੀ, ਕੰਨ 'ਚ ਬੋਲ ਦਿੰਦਾ ਸੀਗਾ।
ਅਤੇ ਕੰਨ ਵਿੱਚ ਜਿਹੜਾ ਬੋਲਦਾ ਹੁੰਦਾ ਸੀ, ਕੀ ਕਹਿੰਦਾ ਹੁੰਦਾ ਸੀ ਤੁਹਾਨੂੰ?
ਕੰਨ ਵਿੱਚ ਬਹੁਤ ਕੁਝ ਬੋਲਦਾ ਸੀਗਾ।
ਚਲੋ, ਹੁਣ ਰੱਬ ਦੀ ਕਿਰਪਾ ਨਾਲ ਤੁਸੀਂ ਠੀਕ ਆ। ਤੁਸੀਂ ਡਰਨਾ ਘਬਰਾਉਣਾ ਨਹੀਂ, ਤੁਸੀਂ ਰੱਬ ਦਾ ਨਾਮ ਲਿਆ ਕਰੋ, ਸਿਮਰਨ ਕਰਿਆ ਕਰੋ, ਰੱਬ ਭਲਾ ਕਰਨਗੇ। ਠੀਕ ਹੈ ਰਾਜੇ?
ਠੀਕ ਹੈ।
ਅਤੇ ਤੁਸੀਂ ਇਹ ਜਿਹੜੀ ਵੀਡੀਓ ਬਣਵਾ ਰਹੇ ਆ, ਆਪਣੀ ਮਰਜ਼ੀ ਨਾਲ ਬਣਵਾ ਰਹੇ ਆ? ਕੋਈ ਜ਼ਬਰਦਸਤੀ ਤਾਂ ਨਹੀਂ ਹੈਗੀ?
ਹਾਂਜੀ ਬਾਬਾ ਜੀ। ਨਹੀਂ ਬਾਬਾ ਜੀ, ਕੋਈ ਜ਼ਬਰਦਸਤੀ ਨਹੀਂ।
ਅਤੇ ਤੁਸੀਂ ਦੁਨੀਆ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਆ?
ਅਸੀਂ ਇਸ ਦੁਨੀਆ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਜੋ ਵੀ ਕੋਈ ਇੰਨਾ ਦੁਖੀ ਆ, ਜੋ ਵੀ ਉਹ ਆ, ਬਾਬਾ ਜੀ ਦੇ ਕੋਲੇ ਆਉਣ ਅਤੇ ਇਹਨਾਂ ਦਾ ਭਲਾ ਕਰਾਉਣ ਇਹਨਾਂ ਤੋਂ। ਬਾਬਾ ਜੀ ਬਹੁਤ ਉਹ ਨੇ ਪਹੁੰਚੇ ਹੋਏ ਇਹਨਾਂ ਦੇ ਉੱਤੇ ਕੋਲੋਂ ਤੋਂ ਭਲਾ ਹੋ ਜਾਊਗਾ ਬਸ।
ਚਲੋ ਜੀ, ਪਰਮਾਤਮਾ ਦੀ ਬਖਸ਼ਿਸ਼ ਹੈ ਜੀ। ਜਨਮ ਮੌਤ ਤਾਂ ਪਰਮਾਤਮਾ ਦੇ ਹੱਥ ਆ। ਅਸੀਂ ਤਾਂ ਦੁਆਵਾਂ ਕਰਨ ਜੋਗੇ ਹਾਂ। ਰੱਬ ਬਹੁਤ ਦੁਆਵਾਂ ਜਲਦੀ ਸੁਣ ਲੈਂਦਾ ਅਤੇ ਕਈ ਦੁਆਵਾਂ ਜਿਹੜੀਆਂ ਰੱਬ ਜ਼ਿੰਦਗੀ ਭਰ ਕਰੀ ਉਹ ਤੋਂ ਸੁਣਦਾ ਨਹੀਂ, ਉਹ ਤਾਂ ਮਾਲਕ ਦੀ ਮਰਜ਼ੀ ਹੈ।
ਹਾਂਜੀ,
ਅਤੇ ਚਲੋ, ਬੇਟੀ ਖੁਸ਼ ਰਹੂਗੀ, ਹੁਣ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਉੱਪਰਲੇ ਚੱਕਰ ਦਾ ਕੋਈ ਅਸਰ ਨਹੀਂ ਰਹੂਗਾ। ਬਹੁਤ ਸਾਰੇ ਲੋਕ ਆ ਜਿਹੜੇ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ, ਉਹ ਇਹਨਾਂ ਨੂੰ ਵਹਿਮ ਭਰਮ ਦੱਸਦੇ ਆ ਜਾਂ ਬਾਬਿਆਂ ਦਾ ਪਖੰਡ ਦੱਸਦੇ ਆ। ਚਲੋ, ਜਿਸ ਘਰ ਕੋਈ ਦਿੱਕਤ ਆਉਂਦੀ, ਉਹੀ ਘਰ ਵਾਲਾ ਜਾਣਦਾ ਵੀ ਇਹ ਕੀ ਚੀਜ਼ਾਂ ਕੀ ਨਹੀਂ ਆ।
ਬਿਲਕੁਲ।
ਠੀਕ ਹੈ ਨਾ? ਅਤੇ ਚਲੋ, ਸਾਡੇ ਉੱਤੇ ਵੀ ਲੋਕੀ ਟਿੱਪਣੀਆਂ ਕਈ ਕਰਦੇ ਹੋਣਗੇ, ਠੀਕ ਆ। ਅਤੇ ਤੁਹਾਨੂੰ ਪਤਾ ਥੋੜ੍ਹੀ ਦੇਰ ਪਹਿਲਾਂ ਮੇਰੀ ਮਾਤਾ ਜੀ ਦਾ ਦੇਹਾਂਤ ਹੋਇਆ 26/4 ਨੂੰ।
ਹਾਂਜੀ।
ਅਤੇ ਤੁਸੀਂ 20 ਤਰੀਕ ਦੇ ਕਰੀਬ ਮੇਰੀ ਮਾਤਾ 21 ਨੂੰ ਹੋਸਪਿਟਲ ਐਡਮਿਟ ਸੀ, ਉਸੇ ਦੌਰਾਨ ਤੁਸੀਂ ਆਏ ਸੀ। ਪਰ ਮੈਂ ਆਪਣੀ ਮਾਤਾ ਲਈ ਵੀ ਦੁਆਵਾਂ ਕਰਦਾ ਸੀ। ਰੱਬ ਨੇ ਮੇਰੀ ਮਾਤਾ ਦੀਆਂ ਮੇਰੇ ਹੱਥੋਂ ਦੁਆਵਾਂ ਨਹੀਂ ਸੁਣੀਆਂ। ਰੱਬ ਨੇ ਉਹਦੇ ਜਿੰਨੇ ਲੇਖ ਲਿਖੇ ਸੀ, ਸਵਾਸ ਲਿਖੇ ਸੀ, ਉਹ ਸਵਾਸਾਂ ਦੀ ਪੂੰਜੀ ਨੂੰ ਲੈ ਕੇ ਚਲੇ ਗਏ। ਉਹਨਾਂ ਦਾ ਆਸ਼ੀਰਵਾਦ ਹੀ ਅਸੀਂ। ਅਤੇ ਚਲੋ ਸਾਡੇ ਹੱਥੋਂ ਰੱਬ ਨੇ ਸੇਵਾ ਲਿਖੀ ਹੈ ਤਾਂ ਅਸੀਂ ਸੇਵਾ ਜਿਹੜੀ ਕਰਦੇ ਹਾਂ ਉਹ ਕਰਦੇ ਰਵਾਂਗੇ ਜਿੰਨੀ ਦੇਰ ਤੱਕ ਰੱਬ ਨੇ ਸਵਾਸ ਦਿੱਤੇ ਆ। ਅਤੇ ਪਰਮਾਤਮਾ ਨੇ ਤੁਹਾਡੀ ਬੇਟੀ ਦੀ ਜ਼ਿੰਦਗੀ ਬਖਸ਼ੀ ਆ ਅਤੇ ਚਲੋ ਇਸ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਆ, ਠੀਕ ਹੈ। ਸਾਡੇ ਕਰਮਾਂ 'ਚ ਰੱਬ ਨੇ ਜੇ ਮਾਂ ਦਾ ਪਿਆਰ ਖੋਹ ਲਿਆ ਤਾਂ ਉਹਦਾ ਸਾਨੂੰ ਦੁੱਖ ਜ਼ਿੰਦਗੀ ਭਰ ਨਹੀਂ ਭੁੱਲਣਾ, ਪਰ ਇਹ ਜਿਹੜਾ ਬੱਚੀ ਦੀ ਜ਼ਿੰਦਗੀ ਬਚ ਗਈ ਆ, ਇਹਦੀ ਖੁਸ਼ੀ ਸਾਨੂੰ ਅੱਗੇ ਜਾ ਕੇ ਵੀ ਯਾਦ ਰਹੂਗੀ ਕਿ ਪਰਮਾਤਮਾ ਨੇ ਚਲੋ ਇੱਕ ਬੱਚਾ ਮੇਰੇ ਤੋਂ ਆਇਆ ਮੇਰੀ ਮਾਂ ਦੇ ਦੌਰਾਨ ਬਿਮਾਰ 'ਚ ਅਤੇ ਮੇਰੀ ਮਾਤਾ ਦੀ ਆਯੂ ਉਨੀ ਸੀ, ਉਹ ਦੇਹਾਂਤ ਹੋ ਗਈ। ਚਲੋ ਬੇਟੀ ਹੁਣ ਬਿਲਕੁਲ ਤੁਹਾਡੀ ਸਹੀ ਆ, ਤੁਸੀਂ ਬੇਫਿਕਰ ਰਹੋ, ਠੀਕ ਹੈ, ਖੁਸ਼ ਰਹੋ ਜੀ, ਰੱਬ ਭਲਾ ਕਰੇ।